ਠੀਕ ਹੈ ਜੀ।
ਤੁਸੀਂ ਦੋ ਹਜ਼ਾਰ ਅਠਾਰਾਂ ਚ ਟ੍ਰਾਂਸਪਲਾਂਟ ਕਰਾਇਆ ਲੁਧਿਆਣੇ।
ਦੋ ਹਜ਼ਾਰ ਬਾਈ ਚ ਕਰਵਾਇਆ ਸੀਗਾ, ਅਠਾਰਾਂ ਚ ਕਿਡਨੀਆਂ ਦੇ ਕਿਡਨੀਆਂ ਦੇ ਵਿੱਚ ਪਥਰੀਆਂ ਸੀਗੀਆਂ ਜੀ।
ਦੇਖ, ਮੇਰੀ ਗੱਲ ਸੁਣ, ਪਥਰੀਆਂ ਦਾ ਅਗਲਾ ਇਲਾਜ ਨਹੀਂ ਕਰਾਉਂਦਾ, ਗੁਰਦੇ ਖਰਾਬ ਹੋ ਜਾਂਦੇ ਨੇ, ਕ੍ਰੀਟੀਨਿਨ ਵੱਧ ਜਾਂਦਾ। ਉਦੋਂ ਬਾਅਦ ਚ ਅਗਲਾ ਪ੍ਰਾਈਵੇਟ ਚ ਟ੍ਰਾਂਸਪਲਾਂਟ ਕਰਾ ਲੈਂਦਾ।
ਹਾਂਜੀ।
ਪ੍ਰਾਈਵੇਟ ਚ ਟ੍ਰਾਂਸਪਲਾਂਟ ਕਰ ਦਿੰਦੇ ਨੇ ਮਹੀਨੇ ਚ ਦੋ ਚ, ਉਹ ਕਾਮਯਾਬ ਨਹੀਂ ਹੁੰਦਾ।
ਸਾਡੇ ਛੇ ਮਹੀਨੇ ਲੱਗ ਗਏ ਸੀਗੇ ਜੀ।
ਸੁਣ ਸੁਣ, ਉਹ ਕਾਮਯਾਬ ਨਹੀਂ ਹੁੰਦਾ। ਕਿਉਂ? ਕਿਉਂਕਿ ਪੀਜੀਆਈ ਚ ਛੇ ਮਹੀਨੇ ਲਾਉਂਦਾ ਨਹੀਂ ਅਗਲਾ। ਪੀਜੀਆਈ ਜ਼ੀਰੋ ਡਿਗਰੀ ਤੇ ਕਰਕੇ ਟ੍ਰਾਂਸਪਲਾਂਟ ਕਰਦੀ ਹੈ, ਕ੍ਰਾਸ ਮੈਚ ਕਰਕੇ ਡੋਨਰ ਦਾ ਤੇ ਮਰੀਜ਼ ਦਾ।
ਹਾਂਜੀ, ਉਹ ਉਹ ਡੋਨਰ ਦਾ ਤੇ ਮਰੀਜ਼ ਪੇਸ਼ੈਂਟ ਦਾ ਡੀਐਨਏ ਤੇ ਕ੍ਰਾਸ ਮੈਚਿੰਗ ਤੇ ਕਰੇ ਸੀਗੇ ਜੀ।
ਉਹ ਵੀਰੇ, ਕਿਹੜਾ ਕ੍ਰਾਸ ਮੈਚ? ਕਿੱਥੇ ਰਿਸਰਚ ਸੈਂਟਰ ਨੇ ਕਰਨਾ? ਕਿੱਥੇ ਤੁਹਾਡਾ ਕੀਤਾ ਉਹਨਾਂ ਨੇ?
ਹਾਂਜੀ।
ਆਮ ਹਸਪਤਾਲ ਨੇ। ਰਿਸਰਚ ਸੈਂਟਰ ਤੇ ਆਮ ਹਸਪਤਾਲ ਦਾ ਫਰਕ ਹੈ। ਪਿੰਡ ਕਿਹੜਾ ਤੁਹਾਡਾ?
ਰੁਲਦੂ ਹੈ ਜੀ।
ਹੈ?
ਬੰਗੀ ਰੁਲਦੂ।
ਹੁਣ ਮੈਨੂੰ ਦੱਸ, ਮੈਂ ਕੀ ਗਾਈਡ ਕਰਾਂ ਤੈਨੂੰ?
ਮੈਂ ਇਹ ਪੁੱਛਦਾ ਸੀਗਾ ਜੀ, ਉਹਨਾਂ ਨੇ ਵੀ ਕਿਹਾ, ਉਸ ਤੋਂ ਬਾਅਦ ਅਸੀਂ ਏਮਜ ਚ ਸਟਾਰਟ ਕਰ ਲਈ ਸੀਗੀ ਮੈਡੀਸਨ।
ਵੀਰੇ, ਤੁਸੀਂ ਕਿਤੇ ਕਰੀ ਜਾਓ, ਜਦ ਗੁਰਦੇ ਖਰਾਬ ਹੋ ਗਏ ਫੇਰ ਨਹੀਂ ਉਹ ਠੀਕ ਆਉਂਦੇ।
ਹਾਂਜੀ, ਉਹ ਦੱਸਦੇ ਤੁਹਾਨੂੰ ਮੈਂ ਸਾਰੀ ਪ੍ਰੋਸੈਸ।
ਮੈਂ ਪ੍ਰੋਸੈਸ ਨਹੀਂ ਸੁਣਨੀ, ਮੈਨੂੰ ਇਹ ਦੱਸੋ ਵੀ ਪੀਜੀਆਈ ਗਾਈਡੈਂਸ ਚਾਹੀਦੀ ਆ ਤੁਹਾਨੂੰ?
ਪੀਜੀਆਈ ਦੇ ਸਾਨੂੰ ਏਮਜ ਵਾਲੇ ਨੇ ਕਿਹਾ ਜੀ ਵੀ ਉੱਥੇ ਐਕਸੀਡੈਂਟ ਕੇਸ ਆਉਂਦੇ ਆ, ਵੀ ਉਹਦਾ ਪਤਾ ਕਰੋ ਜੀ।
ਕਿਉਂ? ਉਹ ਉਹ ਵਿਹਲੇ ਬੈਠੇ ਨੇ ਇੱਕ ਨਹੀਂ ਐਸੇ ਵਾਸਤੇ। ਪਹਿਲਾਂ ਤੁਸੀਂ ਗੁਰਦਾ ਜਦੋਂ ਤੁਹਾਡੇ ਕੋਲੇ ਸੀਗਾ, ਉਦੋਂ ਤੁਸੀਂ ਪੈਸਿਆਂ ਦੀ ਨੁਮਾਇਸ਼ ਕੀਤੀ ਜਾ ਕੇ ਵੀ ਪੈਸੇ ਨਾਲ ਖਬਰ ਨਹੀਂ ਠੀਕ ਹੋ ਜਾਊ।
ਜੀ।
ਵੀਰੇ, ਗੁਰਦਾ ਜਿਹੜਾ ਐਕਸੀਡੈਂਟ ਹੁੰਦਾ, ਐ ਤਾਂ ਦੁਨੀਆ ਫਿਰ ਉੱਥੇ ਫਿਰੀ ਜਾਊਗੀ।
ਠੀਕ ਹੈ ਜੀ।
ਕਿਵੇਂ ਮਿਲ ਜੂ ਐਕਸੀਡੈਂਟ? ਉਹਦਾ ਤਰੀਕਾ ਇੱਕ ਤਰੀਕਾ ਕੀ ਹੈ?
ਹਾਂਜੀ।
ਪੀਜੀਆਈ ਓਪੀਡੀ 'ਚ ਜਾਓ, ਦੋ ਦਿਨ ਮਿਹਨਤ ਕਰੋ।
ਹਾਂਜੀ।
ਜਦ ਉੱਥੇ ਕਾਰਡ ਕੂਡ ਬਣ ਗਿਆ, ਡਾਕਟਰਾਂ ਨੇ ਚੈੱਕ ਕਰ ਲਿਆ, ਉਦੋਂ ਉਹ ਨਾਂ ਲਿਖਦੇ ਨੇ ਉਹਦਾ। ਉਹਦੀ ਵਾਰੀ ਆ ਜਾਵੇ ਤੁਹਾਡੀ ਛੇ ਮਹੀਨੇ ਚ ਆ ਜਾਏ, ਆ ਜਾਏ ਮਹੀਨੇ ਚ ਆ ਜਾਏ, ਆਵੇ ਚਾਰ ਸਾਲ ਚ ਆਵੇ।
ਠੀਕ ਹੈ ਜੀ, ਵੀ ਰਜਿਸਟਰਡ ਕਰਾਉਣਾ ਪੈਂਦਾ ਜੀ ਪਹਿਲਾਂ।
ਹੈ ਰਜਿਸਟਰ ਕਰਾਉਣਾ ਪੈਂਦਾ। ਜੇ ਪਹਿਲਾਂ ਹੀ ਤੁਸੀਂ ਪੀਜੀਆਈ ਜਾ ਕੇ ਮਿਹਨਤ ਕਰ ਲੈਂਦੇ, ਮੇਰੇ ਬਦਲਾਏ ਵੇ ਗੁਰਦੇ ਪੰਦਰਾਂ ਪੰਦਰਾਂ ਸਾਲ ਹੋ ਗਏ ਚੱਲਦਿਆਂ ਨੂੰ।
ਹਾਂਜੀ।
ਪ੍ਰਾਈਵੇਟ ਵਾਲਾ ਸਾਲਾ ਦੋ ਸਾਲ ਨਹੀਂ ਚੱਲਦਾ ਗੁਰਦਾ।
ਸਾਨੂੰ ਦੋ ਹਜ਼ਾਰ ਬਾਈ ਚ ਢਾਈ ਕੁ ਸਾਲ ਹੀ ਚੱਲਿਆ ਜੀ।
ਫਿਰ ਢਾਈ ਸਾਲ ਚੱਲਿਆ, ਨਾਲੇ ਰੁਪਈਆ ਖਰਚਿਆ ਤੁਸੀਂ ਪੰਜ ਸੱਤ ਲੱਖ।
ਹਾਂਜੀ।
ਕਿੰਨੇ ਪੈਸੇ ਲੱਗੇ ਹੁਣ ਤੱਕ?
ਹੁਣ ਤੱਕ ਤਾਂ ਜੀ ਸਾਰੇ ਜੋੜਨੇ ਹੁਣ ਦੋ ਹਜ਼ਾਰ ਅਠਾਰਾਂ ਤੋਂ ਲੱਗ ਗਏ ਜੀ ਸੱਠ ਸੱਤਰ ਲੱਖ ਰੁਪਏ ਲੱਗ ਗਏ ਜੀ, ਪਥਰੀਆਂ ਦੇ ਆਪਰੇਸ਼ਨ ਤੇ ਵੀ ਲੱਗ ਗਏ।
ਸੱਠ ਸੱਤਰ ਲੱਖ ਲਾ ਕੇ ਪੱਲੇ ਤਾਂ ਤੁਹਾਡੇ ਛਿੱਕੂ ਨਹੀਂ ਪਿਆ।
ਜੀ।
ਤੁਸੀਂ ਲੋਕ ਵੀਰੇ ਗਾਣੇ ਸੁਣ ਸੁਣ ਕੇ ਨਾ ਪੈਸਾ ਸੁੱਟਣ ਲੱਗ ਗਏ, ਪੰਜਾਬੀ ਮਿਹਨਤ ਕਰਨੋਂ ਹਟ ਗਏ।
ਨਹੀਂ, ਆਪਾਂ ਨੂੰ ਤਾਂ ਜੀ ਹੁਣ ਕੀ ਪਤਾ ਹੁੰਦਾ ਇਸ ਚੀਜ਼ ਦਾ, ਆਪਾਂ ਤਾਂ ਹੁਣ ਜਿਵੇਂ ਗਾਈਡ ਕੀਤਾ ਜੀ ਵੀ ਡੀਐਮਸੀ ਸਾਡੇ ਇੱਧਰਲੇ ਏਰੀਏ 'ਚ ਤਾਂ ਡੀਐਮਸੀ ਜ਼ਿਆਦਾ ਮਸ਼ਹੂਰ ਹੈ ਜੀ।
ਉਹ ਵੀਰੇ, ਕਿਤੇ ਜਾਓ, ਪੀਜੀਆਈ ਕਿਉਂ ਨਹੀਂ ਮਸ਼ਹੂਰ? ਜੰਮੂ ਕਸ਼ਮੀਰ ਵਾਲੇ ਆਪਦੇ ਗੁਰਦੇ ਬਦਲਾ ਜਾਂਦੇ ਨੇ, ਅਸੀਂ ਉੱਥੇ ਫਿਰੀ ਜਾਂਦੇ ਆ ਲੁਧਿਆਣੇ।
ਹੁਣ ਵੀ ਜਾ ਕੇ ਮਿਹਨਤ ਕਰ ਲਓ।
ਠੀਕ ਹੈ ਜੀ।
ਛੇ ਵਜੇ ਪਰਚੀ ਬਣਦੀ ਆ ਚੌਦਾਂ ਨੰਬਰ ਕਾਊਂਟਰ ਤੋਂ।
ਚੌਦਾਂ ਨੰਬਰ ਕਾਊਂਟਰ ਤੋਂ ਜੀ?
ਪਹਿਲੇ ਦਿਨ ਬਣੂ ਮੈਡੀਕਲ ਦੀ ਪਰਚੀ।
ਠੀਕ ਹੈ ਜੀ।
ਦੂਜੇ ਦਿਨ ਬਣੂਗੀ ਨੈਫਰੋਲੋਜੀ ਦੀ।
ਠੀਕ ਹੈ ਜੀ।
ਹਫਤੇ 'ਚ ਕਿਸੇ ਵੀ ਦਿਨ ਚਲਿਆ ਜੀ।
ਠੀਕ ਹੈ ਜੀ।
ਚੱਕ ਦੇ ਫੱਟੇ ਕਰਾਂ, ਇੰਨਾ ਪੈਸਾ ਲਾਤਾ ਪਤੰਦਰਾ।
ਇੱਕ ਡੈ ਡਾਇਲਸਿਸ ਹੁੰਦਾ ਜੀ ਉਹਨਾਂ ਦੇ, ਹੁਣ ਉਹਦਾ ਕੀ ਪ੍ਰੋਸੈਸ ਹੈ ਜੀ ਡਾਇਲਸਿਸ ਦੀ ਜ਼ਰੂਰਤ ਪਈ ਜੀ?
ਉਹ ਉਹ ਆਪਦੀ ਕਰਾਉਣੀ ਪਊ ਤੁਹਾਨੂੰ ਬਾਹਰ।
ਨਹੀਂ ਫਿਰ ਜੇ ਵੀ ਮੰਨ ਕੇ ਚੱਲੋ ਜੀ ਕਈ ਵਾਰ ਐਮਰਜੈਂਸੀ ਹੋ ਜੇ ਕੋਈ ਜੀ।
ਉੱਥੇ ਹੀ ਹੈਗੀਆਂ ਨੇ ਬਾਹਰ ਪੰਜਾਹ ਡਾਇਲਸਿਸਾਂ ਨੇ ਪੀਜੀਆਈ ਦੇ ਬਾਹਰ।
ਅੱਛਾ, ਠੀਕ ਹੈ ਜੀ।